ਸਵੇਰੇ ਵੱਡੇ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। Bolero ਕਾਰ ਦੇ ਵਿੱਚ ਪਰਿਵਾਰ ਸਵਾਰ ਹੋ ਕੇ ਵਿਆਹ ਸਮਾਗਮ ਤੇ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਅਜਿਹੇ ਹਾਦਸੇ ਦਾ ਸ਼ਿਕਾਰ ਹੋਇਆ ਜਿਸ ਦੇ ਦੌਰਾਨ ਕਾਰ ਦੇ ਵਿੱਚ ਬੈਠੇ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਬੜੀ ਮੁਸ਼ਕਲ ਦੇ ਨਾਲ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ। ਹਾਦਸੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਹਾਦਸਾ ਵਾਪਰਿਆ ਹੈ। ਕਾਰ ਸੜਕ ਤੇ ਹੀ ਟੇਢੀ ਹੋ ਜਾਂਦੀ ਹੈ ਤੇ ਇਸੇ ਕਾਰ ਦੇ ਵਿੱਚ ਪਰਿਵਾਰ ਸਵਾਰ ਹੋ ਕੇ ਵਿਆਹ ਸਮਾਗਮ ਤੇ ਜਾ ਰਿਹਾ ਸੀ, ਜੋ ਰਾਹ ਦੇ ਵਿੱਚ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਇਆ। ਕਿਹਾ ਜਾ ਰਿਹਾ ਕਿ ਅਚਾਨਕ ਗੱਡੀ ਸਾਹਮਣੇ ਅਵਾਰਾ ਪਸ਼ੂ ਆ ਜਾਂਦਾ ਹੈ ਤੇ ਅਵਾਰਾ ਪਸ਼ੂ ਆਉਣ ਦੇ ਨਾਲ ਗੱਡੀ ਸੜਕ ਤੇ ਹੀ ਪਲਟ ਗਈ। ਹਾਲਾਂਕਿ ਮੌਕੇ ਤੇ ਰਾਹਗੀਰ ਸੀ, ਉਹਨਾਂ ਦੇ ਵੱਲੋਂ ਪਰਿਵਾਰ ਨੂੰ ਬੜੀ ਮੁਸ਼ੱਕਤ ਦੇ ਨਾਲ ਕਾਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਮੌਕੇ ਤੇ ਤੁਰੰਤ ਥਾਣਾ ਹਰਿਆਣਾ ਪੁਲਿਸ ਨੇ ਪਹੁੰਚ ਕੇ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਗਿਆ। ਸੋ ਤਸਵੀਰਾਂ ਤੁਸੀਂ ਹਾਦਸੇ ਦੀਆਂ ਸਕਰੀਨ ਤੇ ਦੇਖ ਸਕਦੇ ਹੋ। ਹੁਸ਼ਿਆਰਪੁਰ ਦਸੂਹਾ ਮਾਰਗ ਤੇ ਪਿੰਡ ਕਾਸੀਪੁਰ ਨਜ਼ਦੀਕ ਇਹ ਹਾਦਸਾ ਵਾਪਰਦਾ ਹੈ। ਦੱਸਿਆ ਜਾ ਰਿਹਾ ਕਿ Bolero ਕਾਰ ਦੇ ਵਿੱਚ ਸਵਾਰ ਹੋ ਕੇ ਪਰਿਵਾਰ ਮਲੇਰਕੋਟਲਾ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਸੀ, ਤਾਂ ਰਾਹ ਦੇ ਵਿੱਚ ਅਚਾਨਕ ਜਿਹੜੇ ਅਵਾਰਾ ਪਸ਼ੂ ਆ ਜਾਂਦੇ ਨੇ, ਜਿਸ ਦੇ ਦੌਰਾਨ ਇਹ ਭਿਆਨਕ ਹਾਦਸਾ ਵਾਪਰਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਮੌਕੇ ਤੇ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ।
ਹਾਂਜੀ, ਮੇਰੀ ਗੱਡੀ ਜੀ।
ਕੌਣ, ਤੁਹਾਡਾ ਬੇਟਾ ਚਲਾ ਰਿਹਾ ਸੀ?
ਬੇਟਾ ਚਲਾ ਰਿਹਾ ਜੀ।
ਉਹ ਕੀ ਕੰਮ ਕਰਦੇ ਆ?
ਉਹ ਐਡਵੋਕੇਟ ਹੈ ਪੇਸ਼ੇ ਤੋਂ ਜੀ।
ਅੱਛਾ ਜੀ, ਵਕੀਲ ਸਾਹਿਬ ਗੱਡੀ ਚਲਾ ਰਹੇ ਸੀਗੇ ਤੇ ਕਿੱਦਾਂ ਹਾਦਸਾ ਹੋਇਆ, ਕਿੱਥੇ ਕੁ ਹੋਇਆ ਜੀ?
ਹਾਂਜੀ। ਹਾਦਸਾ ਜੀ ਇਹ ਕਾਂਟੀਆਂ ਰੋਡ ਦੇ ਉੱਤੇ ਅਸੀਂ ਕ੍ਰੋਸ ਕਰਦੇ ਸੀਗੇ ਤਾਂ ਖੱਬੇ ਪਾਸਿਓਂ ਸੱਜੇ ਨੂੰ ਗੁੱਜਰਾਂ ਦੀਆਂ ਮੱਝਾਂ ਤਿੰਨੇ ਚਾਰੇ ਹੀ ਦੌੜਦੀਆਂ ਆਈਆਂ, ਸਿੱਧੀਆਂ ਆ ਕੇ ਗੱਡੀ 'ਚ, ਚਲਦੀ ਗੱਡੀ 'ਚ ਵੱਜ ਗਈਆਂ।
ਅੱਛਾ ਜੀ। ਜੀ।
ਅਸੀਂ ਘੱਟ ਸਪੀਡ 'ਚ ਸੀਗੇ ਤਾਂ ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਨੁਕਸਾਨ।
ਅੱਛਾ ਜੀ। ਕਿੰਨੇ ਜਣੇ ਸੀ ਟੋਟਲ ਸਾਰੇ ਗੱਡੀ?
ਅਸੀਂ ਚਾਰ ਜਣੇ ਸੀਗੇ, ਮੈਂ ਤੇ ਮੇਰੀ ਮਿਸਿਜ, ਮੇਰਾ ਲੜਕਾ ਤਾਂ ਮਿਸਿਜ ਉਹਦੀ।
ਜੀ। ਠੀਕ ਆ ਜੀ।
ਹਾਂਜੀ।
ਉਹ ਚਾਰ ਜਣੇ ਸੀਗੇ ਤੇ ਸੱਟਾਂ ਸਾਰਿਆਂ ਦੇ ਲੱਗੀਆਂ?
ਸੱਟਾਂ ਲੱਗੀਆਂ, ਮੇਰੇ ਤਾਂ ਘਰੋਟ ਲੱਗੀ ਹੈ, ਵਕੀਲ ਸਾਹਿਬ ਦੇ ਬਚਾਅ ਆ, ਤਾਂ ਜਿਹੜਾ ਮੇਰੀ ਮਿਸਿਜ ਹੈਗੀ ਉਹਦੇ ਜਿਹੜੀ ਖੱਬੀ ਬਾਂਹ ਦੇ ਉਹ ਦੱਬ 'ਚ ਨਾਲ ਸੱਟ ਲੱਗੀ ਉਹਨਾਂ ਨੂੰ।
ਅੱਛਾ ਜੀ।
ਉਹਨਾਂ ਨੂੰ ਫਸਟ ਲਈ ਭੇਜਿਆ ਹੈਗਾ। ਤਾਂ ਨੂੰਹ ਦੇ ਸਿਰ 'ਚ ਲੱਗੀ, ਜਦੋਂ ਯਕਦਮ ਵੱਜੀ ਤਾਂ ਖਿੜਕੀ ਲੱਗੀ ਉਹਦੇ ਸਿਰ 'ਚ।
ਇਹ ਉਹਨਾਂ ਨੂੰ ਜਾ ਕਿੱਥੇ ਰਹੇ ਸੀਗੇ ਤੁਸੀਂ?
ਅਸੀਂ ਪਿੰਡ ਡਡਿਆਲ ਤੋਂ ਮੈਂ ਜਾ ਰਿਹਾ ਸੀ ਆਪਣੇ ਕੁੜਮਾਂ ਦੇ, ਮੇਰੇ ਵਕੀਲ ਦੇ ਲੜਕੇ ਦੇ ਸਾਲੇ ਦੀ ਮੈਰਿਜ ਸੀਗੀ ਮਲੇਰਕੋਟਲੇ।
ਠੀਕ ਹੈ ਜੀ।
ਹਾਂਜੀ, ਪਰਸੋਂ ਦੀ ਮੈਰਿਜ ਸੀਗੀ ਅੱਜ ਤਾਂ ਅੱਜ।
ਤੇ ਰਹਿਣ ਵਾਲੇ ਕਿੱਥੇ ਤੇ?
ਅਸੀਂ ਪਿੰਡ ਡਡਿਆਲ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਦਸੂਹਾ।
ਜ਼ਿਲ੍ਹਾ ਹੁਸ਼ਿਆਰਪੁਰ ਜੀ। ਠੀਕ ਹੈ ਜੀ। ਤੇ ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਗੱਡੀ ਦਾ ਨੁਕਸਾਨ ਦੇਖੋ ਜੀ ਕਾਫੀ ਹੈ, ਮੋਹਰਿਓਂ ਗੱਡੀ ਸਾਰੀ ਬ੍ਰੇਕ, ਸ਼ੀਸ਼ੇ ਟੁੱਟ ਗਏ ਹੈ, ਲਾਈਟਾਂ ਸਾਰੀਆਂ ਟੁੱਟ ਗਈਆਂ, ਖਿੜਕੀਆਂ ਸਾਰੀਆਂ ਬਰੋਕਨ ਆ।
ਅੱਛਾ ਜੀ। ਠੀਕ ਹੈ ਜੀ।
ਤੇ ਲੋਕਾਂ ਨੇ ਮਦਦ ਕੀਤੀ ਮੌਕੇ ਤੇ?
ਲੋਕਾਂ ਨੇ ਪੂਰੀ ਮਦਦ ਕੀਤੀ, ਪਾਣੀ ਲੋਕਾਂ ਨੇ ਸਾਨੂੰ ਪਿਲਾਇਆ ਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਾਜੀ ਵਿਸ਼ਵਾਸ ਬੜਿਆਲ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਭਾਜੀ?
ਮੈਂ ਡੜਿਆਲੀ ਪਿੰਡ ਦਾ, ਹਲਕਾ ਦਸੂਹਾ ਜੀ।
ਹਲਕਾ ਦਸੂਹਾ। ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ ਜੀ?
ਆਪਾਂ ਦਸੂਹੇ ਤੋਂ ਆਂਦੇ ਪਏ ਸੀਗੇ, ਮਲੇਰਕੋਟਲੇ ਜਾਣਾ ਸੀਗਾ।
ਅੱਛਾ ਜੀ।
ਤੇ ਇੱਧਰੋਂ ਅਸੀਂ ਆਂਦੇ ਪਏ ਸੀ ਦਸੂਹੇ ਵਾਲੀ ਸਾਈਡ ਤੋਂ।
ਅੱਛਾ ਜੀ।
ਤੇ ਜਦੋਂ ਆਪਾਂ ਸੈਂਚਰੀ ਕ੍ਰੋਸ ਕੀਤੀ ਹੈ ਕਸੀਪੁਰ ਪਿੰਡ ਲਾਗੇ, ਇੱਧਰੋਂ ਯਕਦਮ ਪੰਜ ਸੱਤ ਮੱਝਾਂ ਦੌੜੀਆਂ ਦੌੜੀਆਂ ਆਈਆਂ। ਉਹ ਮੱਝਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਪੁੱਠੀ ਹੋ ਗਈ ਜੀ।
ਅੱਛਾ ਜੀ, ਕੋਈ ਨੁਕਸਾਨ ਤਾਂ ਨਹੀਂ, ਬਚਾਅ ਹੋ ਗਿਆ ਜੀ?
ਹਾਂਜੀ ਹਾਂਜੀ, ਬਚਾਅ ਹੋ ਗਿਆ। ਨਹੀਂ ਨਹੀਂ, ਗੁੱਜਰਾਂ ਦੀਆਂ ਮੱਝਾਂ ਸੀਗੀਆਂ ਜੀ।
ਇਹ ਕਿੱਦਾਂ? ਅੱਛਾ ਜੀ।
ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਗੁੱਜਰਾਂ ਨੂੰ ਕਿ ਮੱਝਾਂ ਕਿ ਰੋਡ ਤੇ ਜਦੋਂ ਆਪਾਂ ਹਾਈਵੇ ਤੇ ਲੈ ਕੇ ਜਾਣੀ ਹੈ, ਕਿੱਦਾਂ ਲੈ ਕੇ ਜਾਣੀ ਹੈ। ਯਕਦਮ ਆ ਗਿਆ, ਫਿਰ ਵੀ ਪਰਮਾਤਮਾ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ ਜੀ।
ਜੀ, ਗੱਡੀ ਹੁਣ ਪਲਟ ਗਈ, ਗੱਡੀ ਦਾ ਕਿੰਨਾ ਕੁ ਭਾਜੀ ਨੁਕਸਾਨ ਹੋ ਗਿਆ?
ਹਾਂਜੀ ਹਾਂਜੀ, ਗੱਡੀ ਦਾ ਤਾਂ ਭਾਜੀ ਹੁਣ ਇੰਸ਼ੋਰੈਂਸ ਵਾਲੇ ਦੱਸਣਗੇ। ਬਾਕੀ ਇਹ ਹੈ ਕਿ ਉਹ ਗੁੱਜਰੀ ਬਿਠਾਈ ਆ ਜਿਨ੍ਹਾਂ ਦੀਆਂ ਮੱਝਾਂ ਸੀਗੀਆਂ, ਬਾਕੀ ਉਹ ਦੌੜ ਗਏ ਸੀਗੇ।
ਅੱਛਾ ਜੀ।
ਇੱਕ ਇਹ ਕਾਬੂ ਕੀਤੀ ਹੈ ਗੁੱਜਰੀ।
ਯਾਨੀ ਗੱਡੀ ਤੁਹਾਡੀ ਪਲਟ ਗਈ, ਤੁਹਾਨੂੰ ਕੱਢਣ ਦੀ ਬਜਾਏ ਉਹ ਤੁਹਾਨੂੰ ਛੱਡ ਕੇ ਦੌੜ ਗਏ, ਤੁਹਾਨੂੰ ਛੱਡ ਕੇ ਦੌੜ ਗਏ।
ਨਹੀਂ ਨਹੀਂ, ਉਹ ਦੌੜ ਗਏ ਆ। ਹਾਂਜੀ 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 ਹਾਂਜੀ।
ਠੀਕ ਹੈ ਜੀ, ਤਾਂ ਹੁਣ ਪੁਲਿਸ ਨੂੰ ਇਤਲਾਹ ਕਰਤੀ ਹੈ ਜੀ?
ਹਾਂਜੀ ਹਾਂਜੀ, ਪੁਲਿਸ ਨੂੰ ਫੋਨ ਕੀਤਾ ਹੈ ਜੀ, ਐਮਰਜੈਂਸੀ, ਉਹ ਕਹਿੰਦੇ ਭੇਜਦੇ ਆ ਥਾਣੇ ਵਾਲੇ ਜੀ।
ਠੀਕ ਹੈ ਜੀ, ਤੇ ਕਿੰਨੇ ਜਣੇ ਸੀਗੇ ਤੁਸੀਂ?
ਅਸੀਂ ਚਾਰ ਜਣੇ ਜੀ ਸੀਗੇ ਜੀ।
ਠੀਕ ਹੈ, ਕੋਈ ਸੱਟ ਚੋਟ ਵੀ ਲੱਗ ਗਈ ਹੈ ਕਿ ਨਹੀਂ?
ਹਾਂਜੀ, ਮਾਤਾ ਉਹਨਾਂ ਦੇ ਉੱਦਾਂ ਦਾ ਬਚਾਅ ਹੈ ਜੀ, ਪਰ ਇਹਨਾਂ ਨੂੰ ਗੁੱਝੀਆਂ ਸੱਟਾਂ ਲੱਗੀਆਂ।
ਠੀਕ ਹੈ ਜੀ, ਤਾਂ ਅਕਸਰ ਦੇਖਦੇ ਆ ਕਿ ਡੀਸੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਪ੍ਰੈਸ ਨੋਟ ਜਾਰੀ ਕੀਤੇ ਜਾਂਦੇ ਆ ਵੀ ਹਾਈਵੇਜ਼ ਤੇ, ਪਿੰਡਾਂ ਦੀਆਂ ਡੰਡੀਆਂ ਤੇ ਇਹ ਇਸ ਤਰ੍ਹਾਂ ਪਸ਼ੂ ਚਰਾਣੇ ਅਲਾਉਡ ਨਹੀਂ ਹੈਗੇ, ਫਿਰ ਵੀ ਇਹ ਲੈ ਕੇ ਘੁੰਮਦੇ ਆ।
ਬਿਲਕੁਲ ਬਿਲਕੁਲ ਜੀ। ਨਹੀਂ ਹੈਗੇ ਜੀ, ਸੁਪਰੀਮ ਕੋਰਟ ਦੀ ਜੱਜਮੈਂਟ ਹੈ ਜੀ, ਲੈ ਕੇ ਨਹੀਂ ਜਾ ਸਕਦੇ ਬਾਈ ਰੋਡ।
ਜੀ।
ਜਿੰਨੇ ਜਿਹੜੇ ਵੀ ਕਟਲਸ ਵਾਲੇ ਹੈਗੇ ਆ, ਕਟਲਸ ਫੈਲੋ ਵਾਲੇ ਲੈ ਕੇ ਨਹੀਂ ਜਾ ਸਕਦੇ। ਪਰ ਹਾਂਜੀ ਹਾਂਜੀ ਭਾਜੀ, ਮੈਂ ਪੇਸ਼ੇ ਤੋਂ ਐਡਵੋਕੇਟ।
ਲਾਇਰ ਤੁਸੀਂ ਹੈਗੇ ਆ? ਅੱਛਾ, ਤੁਸੀਂ ਪੇਸ਼ੇ ਤੋਂ ਵਕੀਲ ਹੋ।
ਹਾਂਜੀ ਸਰ।
ਤੇ ਕੀ ਤੁਹਾਨੂੰ ਤਾਂ ਕਾਨੂੰਨ ਦਾ ਸਾਰਾ ਪਤਾ, ਫਿਰ ਵੀ ਹੁਣ ਕੀ ਇਹਨਾਂ ਤੇ ਲੱਗਦਾ ਵੀ ਹੋਣਾ ਚਾਹੀਦਾ ਜਾਂ
ਹਾਂਜੀ ਹਾਂਜੀ। ਹੁਣ ਇਹਨਾਂ ਤੋਂ ਜੋ ਨੁਕਸਾਨ ਹੋਇਆ ਭਰਪਾਈ ਕਰਾਂਗੇ, ਨਹੀਂ ਤਾਂ ਫਿਰ ਇਹਨਾਂ ਤੇ ਲੀਗਲੀ।
ਜਦ ਲੌਂਗ ਟਰਨ 'ਚ ਇਹਨਾਂ ਨੂੰ ਹਦਾਇਤ ਹੋਵੇ ਵੀ ਮੇਨ ਰੋਡ ਤੇ ਚੜ੍ਹਨ ਤੋਂ ਪਹਿਲਾਂ ਜਾਂ ਤਾਂ 10 ਬੰਦੇ ਨਾਲ ਹੋਣ,
ਤੁਹਾਡੇ ਨਾਲ ਪੇਰੈਂਟਸ ਸੀਗੇ ਜੀ?
ਹਾਂਜੀ ਹਾਂਜੀ, ਮੇਰੇ ਨਾਲ ਪੇਰੈਂਟਸ ਸੀਗੇ, ਮੇਰੀ ਫੈਮਿਲੀ ਸੀਗੀ ਜੀ।
ਜਾਂ ਫਿਰ ਰੋਡ ਤੇ ਚੜ੍ਹਨ ਨਾ ਦੇਣੇ।
ਹਾਂਜੀ ਸਰ, ਇੱਕ ਅੱਜ ਹਾਦਸਾ ਹੋਇਆ ਹੈਗਾ ਜੀ, ਉਹਦੇ ਹਾਦਸੇ ਬਾਰੇ ਕੀ ਇਨਫੋਰਮੇਸ਼ਨ ਹੈ, ਕਿੱਥੇ ਕੁ ਹੋਇਆ ਜੀ?
ਅੱਜ ਇੱਕ ਸਾਨੂੰ ਟੈਲੀਫੋਨ ਆਇਆ ਸੀਗਾ ਕਾਸੀਪੁਰ ਤੋਂ ਵੀ ਇੱਥੇ ਕੋਈ ਮੱਝਾਂ ਦੇ ਵਿੱਚ ਦਸੂਹੇ ਵੱਲੋਂ ਆ ਰਹੇ ਸੀ ਜਸਵੰਤ ਸਿੰਘ ਸਨ of Sher Singh ਵਾਸੀ ਡਡਿਆਲ, ਵੀ ਉਹਨਾਂ ਦੀ ਜੀਪ ਜਿਹੜੀ ਆ ਉਹ ਡੰਗਰਾਂ ਦੇ ਨਾਲ ਸੜਕ 'ਤੇ ਜਾ ਰਹੇ ਸੀ, ਉਹਨਾਂ ਦੇ ਟਕਰਾ ਗਈ ਆ ਅਤੇ ਪਲਟ ਗਈ ਆ।
ਜੀ। ਜੀ। ਜੀ।
ਅਤੇ ਫਿਰ ਅਸੀਂ ASI Satnam Singh ਸਾਡੇ ਡਿਊਟੀ ਅਫਸਰ ਜਿਹੜੇ ਆ ਮੌਕੇ 'ਤੇ ਪਹੁੰਚੇ ਆ, ਜਾ ਕੇ ਉਹਨਾਂ ਨੇ ਉਹ ਗੱਡੀ ਗੁੱਡੀ ਸਿੱਧੀ ਕਰਾਈ ਅਤੇ ਜਿਹੜੇ ਜ਼ਖਮੀ ਸੀਗੇ, ਕੋਈ ਲੇਡੀ ਜ਼ਿਆਦਾ ਨਹੀਂ ਸੀ, ਠੀਕ ਠੀਕ ਥੋੜ੍ਹੇ ਜਿਹੇ ਹੋ ਗਏ ਸੀਗੇ, ਇੰਜਰਡ ਹੋ ਗਏ ਸੀਗੇ।
ਜੀ।
ਉਹਨਾਂ ਨੂੰ ਉਹ ਡੰਗਰਾਂ ਵਾਲੇ ਉੱਥੋਂ ਨਿਕਲ ਗਏ ਸੀ, ਉਹਨਾਂ ਦੀ ਉਹ ਪਤਾ ਕਰ ਰਹੇ ਆ ਵੀ ਕਿਹੜੇ ਬੰਦੇ ਦੇ ਸੀਗੇ ਉਹ ਡੰਗਰ, ਅਤੇ ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਬੁਲਾ ਕੇ ਅਤੇ ਜਿਹੜੀ ਆ ਜੀਪ ਵਾਲੀ ਪਾਰਟੀ ਆ ਉਹਨਾਂ ਦੀ ਹੱਕ ਰਸੀ ਕਰਾਈ ਜਾਊਗੀ।
ਜੀ। ਜੀ।
ਹਾਂਜੀ, ਜਾਂਚ ਕਰ ਰਿਹਾ ਸਾਡਾ ਡਿਊਟੀ ਅਫਸਰ।
ਠੀਕ ਹੈ। ਜਿਵੇਂ ਦੇਖਿਆ ਜਾਂਦਾ ਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਅਪੀਲ ਕੀਤੀ ਜਾਂਦੀ ਹੈ ਸਰ ਕਿ ਡੰਗਰ ਜਿਹੜੇ ਇਸ ਤਰ੍ਹਾਂ ਨਹੀਂ ਚਰਾਉਣੇ ਚਾਹੀਦੇ, ਪਰ ਕੀ ਕਹਿਣਾ ਚਾਹੋਗੇ, ਹਾਦਸਾ ਵੀ ਵਾਪਰਿਆ ਹੈ, ਕੀ ਤੁਸੀਂ ਕਹਿਣਾ ਚਾਹੋਗੇ ਅਜਿਹੇ ਲੋਕਾਂ ਨੂੰ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹ ਜਿਹੜੇ ਆ ਡੰਗਰ ਲੈ ਕੇ ਆ ਰੋਡਾਂ 'ਤੇ, ਹਾਈਵੇ 'ਤੇ ਚੱਲਦੇ ਆ ਜਾਂ ਸੜਕਾਂ 'ਤੇ ਚੱਲਦੇ ਆ, ਨਹੀਂ ਚੱਲਣਾ ਚਾਹੀਦਾ ਇਹਨਾਂ ਨੂੰ, ਅਤੇ ਜੇ ਫਿਰ ਨਹੀਂ ਹਟਦੇ ਤਾਂ ਫਿਰ ਇਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।